ਇਸ ਲਈ ਘੱਟ ਤੋਂ ਘੱਟ ਸ਼ਬਦਾਂ ਦੇ ਵਿੱਚ ਆਪਣੀ ਗੱਲ ਖਤਮ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਨੀ ਹੈ। ਤਾਂ ਸਾਨੂੰ ਮਜਬੂਰ ਹੋ ਕੇ ਸੰਘਰਸ਼ ਨੂੰ ਇੰਨਾ ਕੁ ਤੇਜ਼ ਕਰ ਦੇਣਾ ਪੈਣਾ ਕਿ ਸਾਨੂੰ ਜਿਹੜਾ ਸੰਘਰਸ਼ ਹੈ ਉਹ ਵਾਪਸ ਮੋੜਨ ਲੱਗੇ ਬੜੀ ਮੁਸ਼ਕਲ ਹੋ ਜਾਣੀ ਹੈ। ਸੋ ਹੁਣ ਮੈਂ ਬੁਲਾਰਿਆਂ ਨੂੰ ਬੇਨਤੀ ਕਰੂੰਗਾ, ਬੇਨਤੀ ਹੈ ਬੁਲਾਰਿਆਂ ਨੂੰ
ਜਿਹੜੀ ਹਾਈ ਲੈਵਲ ਦੀ ਜਾਂਚ ਕਰਾਵਾਂਗੇ, ਉੱਚ ਪੱਧਰੀ ਜਾਂਚ ਕਰਾਵਾਂਗੇ। ਸਾਥੀਓ, ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਜਿਹੜਾ ਹੈਗਾ ਪੱਚੀ ਤਰੀਕ ਨੂੰ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ ਗਿਆਰਾਂ ਤਰੀਕ ਨੂੰ। ਕਮਿਸ਼ਨਰ ਸਾਹਿਬ ਵੱਲੋਂ ਇੱਕ ਕਮੇਟੀ ਜਿਹੜੀ ਆ ਉਹ ਗਠਿਤ ਕਰ ਦਿੱਤੀ ਗਈ ਆ। ਮੈਂ ਕਮੇਟੀ ਮੈਂਬਰਾਂ ਨੂੰ ਵੀ ਇਸ ਮੰਚ ਤੋਂ ਬੇਨਤੀ ਕਰਦਾ ਕਿ ਇਸ ਜਾਂਚ ਵਿੱਚ ਜਿਹੜਾ ਹੈਗਾ ਵਾ ਤੇਜ਼ੀ ਲਿਆਓ। ਜੇਕਰ ਕੋਈ ਮਾਮਲਾ, ਜੇਕਰ ਕੋਈ ਨਹੀਂ ਜਾਂਚ ਦੇ ਵਿੱਚ ਦੇਰੀ ਹੋਈ ਜਾਂ ਨਹੀਂ ਹੁੰਦੀ ਜਾਂਚ, ਦੇਰੀ ਹੁੰਦੀ ਆ, ਤੇ ਫਿਰ ਸਾਥੀਓ ਇਹ ਜਿਹੜੀ ਜਾਂਚ ਆ ਇਹ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਹੈਗਾ ਚੰਡੀਗੜ੍ਹ ਲਿਖ ਕੇ ਦੇਵਾਂਗੇ। ਫਿਰ ਨਾਲੇ ਵਿਜੀਲੈਂਸ ਨੂੰ ਵੀ ਅਸੀਂ ਇਹ ਜਾਂਚ ਲਿਖ ਕੇ ਦੇਵਾਂਗੇ, ਜਿਹਦੀ ਸਾਰੀ ਜਿਹੜਾ ਵੀ ਦੋਸ਼ੀ ਹੋਇਆ। ਮਿਊਨਿਸਪਲ ਕਾਮਾ ਜਿੰਦਾਬਾਦ, ਪੀਐਫ ਘੁਟਾਲਿਆਂ ਦੀ ਜਾਂਚ ਕਰੋ, ਪੀਐਫ ਘੁਟਾਲਿਆਂ ਦੀ ਜਾਂਚ ਕਰੋ, ਆਵਾਜ਼ ਦੋ, ਹਰ ਜ਼ੋਰ ਜ਼ੁਲਮ ਕੀ ਟੱਕਰ ਮੇਂ। ਜਿਹੜਾ ਸਾਡੇ ਨਾਲ ਖਾਊ, ਜਿਹੜਾ ਸਾਡੇ ਨਾਲ ਕਿਆ, ਆਵਾਜ਼ ਦੋ, ਹਰ ਜ਼ੋਰ ਜ਼ੁਲਮ ਕੀ ਟੱਕਰ ਮੇਂ।
ਸਾਡੇ
ਪੀਐਫ ਘੁਟਾਲਿਆਂ ਦੀ ਜਾਂਚ ਕਰੋ, ਪੀਐਫ ਘੁਟਾਲਿਆਂ ਦੀ ਜਾਂਚ ਕਰੋ।
ਮਿਊਨਿਸਪਲ
ਬਾਹਰ ਮਕਾਨੋਂ ਸੇ ਨਿਕਲੋ, ਬਾਹਰ ਮਕਾਨੋਂ ਸੇ। ਪੀਐਫ ਘੁਟਾਲਿਆਂ ਦੀ ਜਾਂਚ ਕਰੋ, ਪੀਐਫ ਘੁਟਾਲਿਆਂ ਦੀ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਇੰਪਲਾਈ ਫੈਡਰੇਸ਼ਨ ਦੇ ਝੰਡੇ ਹੇਠਾਂ ਤੁਹਾਨੂੰ ਸਭ ਨੂੰ ਪਤਾ ਵੀ ਇਹ ਮਾਮਲਾ ਕੀ ਹੈ। ਮਾਮਲਾ ਇਹ ਹੈ ਵੀ ਅਕਾਊਂਟ ਬ੍ਰਾਂਚ ਦੇ ਵਿੱਚ ਜਿਹੜਾ ਡੀਸੀਐਫ ਹੈ ਮਾਲਵਾ, ਉਹਦੀ ਜਿਹੜੀ ਟੀਮ ਆ, ਉਹਨਾਂ ਨੇ ਜਿਹੜਾ ਕਰਮਚਾਰੀਆਂ ਦੇ ਨਾਲ ਅਤੇ ਰਿਟਾਇਰਮੈਂਟ ਕਰਮਚਾਰੀਆਂ ਦੇ ਨਾਲ ਜਿਹੜੇ ਰਿਟਾਇਰ ਹੋ ਗਏ ਸਾਥੀ, ਉਹਨਾਂ ਦੇ ਪੀਐਫ ਦੇ ਵਿੱਚ ਜਿਹੜਾ ਘੁਟਾਲਾ ਹੋਇਆ ਜਾਂ ਉਹਨਾਂ ਦਾ ਜਿਹੜਾ ਪੈਸਾ ਸੀਗਾ ਉਹ ਉਹਨਾਂ ਦੇ ਪੀਐਫ ਖਾਤੇ 'ਚ ਜਮ੍ਹਾਂ ਨਾ ਹੋਣਾ, ਤੇ ਅੱਜ ਚੌਥਾ ਦਿਨ ਹੋ ਗਿਆ। ਸਾਥੀਓ, ਸਾਫ਼ ਸੰਕੇਤ ਆ, ਅਗਰ ਇਹਦੇ ਵਿੱਚ ਕੋਈ ਕੁਤਾਹੀ ਨਹੀਂ ਕੀਤੀ ਹੁੰਦੀ, ਇਹਦੇ ਵਿੱਚ ਕੋਈ ਘਪਲਾ ਨਾ ਹੁੰਦਾ, ਨਾ ਉਹਨਾਂ ਅਧਿਕਾਰੀਆਂ ਦੀ ਗਲਤੀ ਨਾ ਹੁੰਦੀ, ਤੇ ਅੱਜ ਸਾਰੇ ਦਾ ਸਾਰਾ ਮਾਮਲਾ ਚੱਕ ਕੇ ਕਮਿਸ਼ਨਰ ਅੱਗੇ ਰੱਖਣਾ ਸੀਗਾ, ਮੇਅਰ ਅੱਗੇ ਰੱਖਣਾ ਸੀਗਾ, ਉੱਚ ਅਧਿਕਾਰੀਆਂ ਅੱਗੇ ਰੱਖਣਾ ਸੀਗਾ ਵੀ ਆਹ ਦੇਖੋ, ਇਹਦੇ ਵਿੱਚ ਕੋਈ ਹੇਰਾ ਫੇਰੀ ਨਹੀਂ। ਜਿਨ੍ਹਾਂ ਦਾ ਪੈਸਾ, ਚਾਹੇ ਰਿਟਾਇਰਮੈਂਟ ਕਰਮਚਾਰੀ ਹੈ, ਚਾਹੇ ਜਿਹੜੇ ਡਿਊਟੀ ਕਰ ਰਹੇ ਕਰਮਚਾਰੀ ਆ, ਉਹਨਾਂ ਦਾ ਸਾਰੇ ਦਾ ਸਾਰਾ ਪੈਸਾ ਉਹਨਾਂ ਦੇ ਪੀਐਫ ਦੇ ਵਿੱਚ ਜਮ੍ਹਾਂ।
ਲੇਕਿਨ ਬੜੇ ਅਫਸੋਸ ਦੀ ਗੱਲ ਹੈ, ਇਹ ਚੌਥੇ ਦਿਨ ਤੁਹਾਡਾ ਇਹ ਸੰਘਰਸ਼ ਚੱਲ ਰਿਹਾ ਹੈ। ਇਹ ਉਹਨਾਂ ਅਧਿਕਾਰੀਆਂ ਦੀ ਨਲਾਇਕੀ ਹੈ। ਸਾਥੀਓ, ਇਹ ਲੋਕ ਤੁਹਾਡੀ ਤਾਕਤ ਨੂੰ ਭਲੀ ਭਾਤੀ ਜਾਣਦੇ।
ਪਹਿਲਾਂ ਤਾਂ ਜੀ ਸਾਡੀ ਹਮੇਸ਼ਾ ਹੀ ਕੋਸ਼ਿਸ਼ ਇਹੀ ਹੁੰਦੀ ਆ ਵੀ ਕਿ ਜਿਹੜੇ ਸਾਡੇ ਮੁਲਾਜ਼ਮ ਆ, ਚਾਹੇ ਸਫਾਈ ਕਰਮਚਾਰੀ ਆ, ਚਾਹੇ ਸੀਵਰੇਜ ਕਰਮਚਾਰੀ ਆ, ਹਮੇਸ਼ਾ ਹੀ ਉਹਨਾਂ ਭਰਾਵਾਂ ਦੇ ਨਾਲ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਜਿੱਥੇ ਕਿ ਮੈਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਨਾਲ ਦੀ ਨਾਲ ਇਹਨਾਂ ਨੂੰ ਜਦੋਂ ਮੈਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਅਤੇ ਨਾਲ ਜੋ ਸੀਨੀਅਰ ਅਫਸਰ ਆ ਉਹਨਾਂ ਦੇ ਨਾਲ ਦੀ ਨਾਲ ਹੀ ਅਸੀਂ ਕਮੇਟੀ ਗਠਨ ਕਰਕੇ ਅਤੇ ਜੋ ਉਹਦੀ ਕਹਿ ਲਓ ਜਾਂ ਛਾਣਬੀਣ ਸੀਗੀ, ਉਹਦੇ ਸੰਬੰਧ 'ਚ ਜਿਹੜੇ ਉੱਚ ਅਧਿਕਾਰੀ ਆ ਸਾਡੇ ਜਿਹੜੇ, ਉਹਨਾਂ ਨੂੰ ਕਿਹਾ ਸੀਗਾ ਵੀ ਜਲਦ ਤੋਂ ਜਲਦ ਇਸ ਦੀ ਰਿਪੋਰਟ ਦਿੱਤੀ ਜਾਵੇ, ਕਿਉਂਕਿ ਜੋ ਰਿਪੋਰਟ ਹੁਣ ਚਾਹੇ ਮਾਲਵਾ ਜੀ ਆ, ਚਾਹੇ ਗੁਰਪ੍ਰੀਤ ਜੀ ਆ, ਕਿਉਂਕਿ ਇਹ ਉਹਨਾਂ ਨੇ ਰਿਪੋਰਟ ਦੇਣੀ ਆ। ਕਿਉਂਕਿ ਜਿੱਥੇ ਤੱਕ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਵਾਂ, ਕਿਉਂਕਿ ਮੈਂ ਤਾਂ ਨਾਲ ਦੀ ਨਾਲ ਹੀ ਜਿਹੜੀ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ, ਮੈਡਮ ਐਮ ਐਲ ਏ ਅਮਨਦੀਪ ਕੌਰ ਅਰੋੜਾ ਜੀ ਅਤੇ ਸਾਰੇ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਕਮੇਟੀ ਗਠਨ ਕੀਤੀ ਹੈ ਅਤੇ ਜਲਦ ਤੋਂ ਜਲਦ ਵੀ ਜੋ ਉਹਦਾ ਸਿੱਟਾ ਜਿਹੜਾ ਨਿਕਲੂਗਾ ਉਹ ਜਨਤਕ ਹੋਊਗਾ ਜੀ।
ਉਹਨਾਂ ਦਾ ਕਹਿਣਾ ਕਾਫੀ ਘਪਲਾ ਹੋਇਆ ਜੀ, ਕੀ ਘਪਲੇ ਦੀ ਜਾਂਚ ਹੋਏਗੀ ਜੀ?
ਬਿਲਕੁਲ ਜੀ, ਬਿਲਕੁਲ ਜਾਂਚ ਕਰਾਵਾਂਗੇ, ਕਿਉਂਕਿ ਜਿਹੜਾ ਕਿ ਇੱਕ ਗਰਾਊਂਡ ਲੈਵਲ 'ਤੇ ਕੰਮ ਕਰਦਾ, ਚਾਹੇ ਮੈਂ ਕਹਿ ਲਾਂ, ਚਾਹੇ ਕੋਈ ਹੋਰ ਕੋਈ ਵੀਰ ਕਹਿ ਲੈਣ, ਕਿਉਂਕਿ ਜਿਹਨੇ ਆਪਦੀ ਖੂਨ ਪਸੀਨੇ ਦੀ ਜਿਹੜੀ ਕਮਾਈ ਆ, ਤੇ ਮੈਂ ਨਹੀਂ ਸਮਝਦਾ ਵੀ ਉਹਨਾਂ ਦਾ ਹੱਕ ਮਰੇ। ਤੇ ਜਿਸ ਵੀ ਵੀਰ ਨੇ ਜਾਂ ਅਫਸਰ ਨੇ ਇਹ ਕੰਮ ਕੀਤਾ ਵਾ, ਤੇ ਉਹ ਤੋਂ ਜੋ ਵੀ ਬਣਦੀ ਹੈ ਕਾਰਵਾਈ, ਜੇ ਗਲਤ ਕੰਮ ਕੀਤਾ ਉਹ ਤੋਂ ਜ਼ਰੂਰ ਕਾਰਵਾਈ ਕੀਤੀ ਜਾਊ।
ਰਿਟਾਇਰਮੈਂਟਾਂ ਦਾ
ਮਾਮਲਾ ਇਹ ਹੈ ਕਿ ਨਗਰ ਨਿਗਮ ਮੋਗਾ ਵਿਖੇ ਜਿਹੜਾ ਮਿਊਨਿਸਪਲ ਇੰਪਲਾਈ ਫੈਡਰੇਸ਼ਨ ਦੇ ਝੰਡੇ ਹੇਠਾਂ ਸਾਰੀਆਂ ਹੀ ਜਥੇਬੰਦੀਆਂ ਇਸ ਰੋਸ ਰੈਲੀਆਂ ਕਰ ਰਹੀਆਂ, ਲਗਾਤਾਰ ਅੱਜ ਚੌਥਾ ਦਿਨ ਆ। ਇਹਦਾ ਕਾਰਨ ਇਹ ਹੈ ਵੀ ਜਿਹੜੇ ਕਰਮਚਾਰੀ ਰਿਟਾਇਰਮੈਂਟ ਹੋ ਚੁੱਕੇ ਆ ਜਾਂ ਜਿਹੜੇ ਮੌਜੂਦਾ ਡਿਊਟੀਆਂ ਤੇ ਹੈਗੇ ਆ ਮੁਲਾਜ਼ਮ ਆ, ਉਹਨਾਂ ਦਾ ਜਿਹੜਾ ਪੀਐਫ ਦਾ ਪੈਸਾ ਕੱਟਿਆ ਜਾਂਦਾ ਸੀਗਾ, ਉਹ ਉਹਦੇ ਵਿੱਚ ਜਿਹੜਾ ਸਰਕਾਰਾਂ ਵੱਲੋਂ ਲੰਬੇ ਸਮੇਂ ਤੋਂ ਜਿਹੜਾ ਡੀਏ ਹੈ, ਕਹੇ ਪੰਜ ਪਰਸੈਂਟ ਹੋਵੇ, ਦਸ ਪਰਸੈਂਟ ਹੋਵੇ, ਚਾਰ ਪਰਸੈਂਟ ਹੋਵੇ, ਲੰਬੇ ਸਮੇਂ ਤੋਂ ਸਰਕਾਰਾਂ ਜਿਹੜਾ ਬਕਾਇਆ ਜਿਹੜਾ ਪੈਸਾ ਹੁੰਦਾ ਉਹ ਕਹਿੰਦੀ ਆ ਵੀ ਇਹਨਾਂ ਦੇ ਪੀਐਫ ਖਾਤਿਆਂ ਦੇ ਵਿੱਚ ਜਮ੍ਹਾਂ ਕਰ ਦਿਓ, ਤਨਖਾਹ ਨਾਲ ਉਹਦੀ ਕਿਸ਼ਤ ਲੱਗ ਜਾਂਦੀ ਸੀ। ਲੇਕਿਨ ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਪ੍ਰੈਸ ਅੱਗੇ ਵੀ ਉਹਨਾਂ ਦਾ ਪਿਛਲਾ ਜਿਹੜਾ ਲੰਬਾ ਸਮੇਂ ਤੋਂ ਜਿਹੜਾ ਪੈਸਾ ਖਾਤਿਆਂ 'ਚ ਪੀਐਫ ਖਾਤਿਆਂ 'ਚ ਜਮ੍ਹਾਂ ਹੋਣਾ ਚਾਹੀਦਾ ਸੀਗਾ, ਉਹ ਮੋਗੇ ਦੇ ਵਿੱਚ ਇੱਕ ਡੀਸੀਐਫ ਹੈ ਪਰਮਜੀਤ ਸਿੰਘ ਮਾਲਵਾ, ਉਹਨੂੰ ਲੰਬੇ ਸਮੇਂ ਮੋਗੇ ਰਹਿੰਦੇ ਹੋ ਗਏ ਆ, ਉਹ ਜਿਹੜਾ ਪੈਸਾ ਸੀਗਾ ਉਹਦੀ ਨਲਾਇਕੀ ਕਰਕੇ ਉਹਦੀ ਨਲਾਇਕੀ ਕਰਕੇ ਉਹ ਮੁਲਾਜ਼ਮਾਂ ਨਾਲ ਬਹੁਤ ਨਫ਼ਰਤ ਅਤੇ ਚਿੜਦਾ, ਚਾਹੇ ਰਿਟਾਇਰਮੈਂਟ ਮੁਲਾਜ਼ਮ ਹੋਣ ਜਾਂ ਮੌਜੂਦਾ ਹੋਣ ਜਾਂ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਕਰਮਚਾਰੀਆਂ ਦੀ, ਉਹ ਪੈਸਾ ਉਹਨਾਂ ਦੇ ਪੀਐਫ ਖਾਤੇ 'ਚ ਨਹੀਂ ਜਮ੍ਹਾਂ ਹੋਇਆ। ਸਾਡੇ ਮੁਤਾਬਕ ਅਸੀਂ ਫੈਡਰੇਸ਼ਨ ਵੱਲੋਂ ਲਿਖ ਕੇ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ ਤੇ ਸੰਬੰਧਿਤ ਅਧਿਕਾਰੀਆਂ ਨੂੰ ਲਿਖ ਕੇ ਵੀ ਦਿੱਤਾ, ਇਹ ਪੈਸਾ ਸਾਡਾ ਖਾਤਿਆਂ ਦੇ ਵਿੱਚ ਜਮ੍ਹਾਂ ਹੋਣਾ ਚਾਹੀਦਾ। ਲੇਕਿਨ ਉਹ ਕਮੇਟੀ ਬਣਨੀ ਚਾਹੀਦੀ ਸੀ, ਲੇਕਿਨ ਕਮਿਸ਼ਨਰ ਸਾਹਿਬ ਨੇ ਕਮੇਟੀ ਜਿਹੜੀ ਬਣਾਈ ਹੈ ਉਹਦੇ ਵਿੱਚ ਮਾਲਵੇ ਨੂੰ ਵੀ ਵਿੱਚ ਸ਼ਾਮਿਲ ਕਰ ਲਿਆ ਵਾ ਔਰ ਡੀਸੀਐਫਏ ਨੂੰ। ਦੱਸੋ, ਜਿਹੜਾ ਉਹ ਕਮੇਟੀ ਦੇ ਵਿੱਚ ਜਿਹਦੀ ਅਣਗਹਿਲੀ ਕਰਕੇ ਇਹ ਪੈਸਾ ਖਾਤਿਆਂ 'ਚ ਜਮ੍ਹਾਂ ਨਹੀਂ ਹੋਇਆ, ਉਹ ਉਹੀ ਕਮੇਟੀ ਦੇ ਵਿੱਚ ਪਾ ਦਿੱਤਾ ਜਾਵੇ ਤੇ ਸਾਨੂੰ ਕਿੱਥੋਂ ਇਨਸਾਫ ਮਿਲੂਗਾ? ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਅਤੇ ਅਧਿਕਾਰੀਆਂ ਤੋਂ ਵੀ ਜਿਹੜਾ ਇਹਨਾਂ ਦਾ ਪੈਸਾ ਸਾਡਾ ਪੀਐਫ 'ਚ ਜਮ੍ਹਾਂ ਹੋਣਾ ਸੀਗਾ, ਡੀਏ ਦਾ ਬਕਾਇਆ, ਉਹ ਨਹੀਂ ਹੋਇਆ, ਉਹ ਤੁਰੰਤ ਜਮ੍ਹਾਂ ਹੋਣਾ ਚਾਹੀਦਾ ਵਾ। ਜੇ ਅਗਰ ਇਹ ਪੈਸਾ ਸਾਡਾ ਖਾਤੇ 'ਚ ਜਮ੍ਹਾਂ ਨਹੀਂ ਹੋਇਆ ਤੇ ਅਸੀਂ ਆ ਜਿਹੜਾ ਰੋਸ ਹੈ, ਇਹ ਮੁਜ਼ਾਹਰਾ ਅਸੀਂ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ, ਜਿਹਦੀ ਜ਼ਿੰਮੇਵਾਰੀ ਸਾਰੀ ਇੱਥੋਂ ਦੇ ਡੀਸੀਐਫਏ ਦੀ ਹੋਵੇਗੀ।
ਅੱਜ ਤੁਸੀਂ ਆਪਣਾ ਰੋਸ ਕਿੱਦਾਂ ਜ਼ਾਹਰ ਕਰ ਰਹੇ ਹੋ?
ਰੋਸ ਅਸੀਂ, ਸਾਨੂੰ ਬੜਾ ਦੁੱਖ ਹੈ ਜਿਹਦਾ ਕਿ ਸਾਡੇ ਨਗਰ ਨਿਗਮ ਵਿਖੇ ਨੇਤਰਹੀਣ ਪ੍ਰੇਮ ਭੂਸ਼ਣ ਜੀ, ਜਿਨ੍ਹਾਂ ਨੂੰ ਰਿਟਾਇਰ ਹੋ ਗਏ ਆ, ਉਹਦੀ ਪ੍ਰਮੋਸ਼ਨ ਦੇ ਵਿੱਚ ਵੀ ਜਿਹੜਾ ਵੱਡਾ ਉੜੀਕਾ ਸੀਗਾ ਆ ਰਹੀ ਆ ਨੇਤਰਹੀਣ ਨੂੰ, ਇਹਨਾਂ ਦੀ ਪ੍ਰਮੋਸ਼ਨ ਦੇ ਵਿੱਚ ਵੀ ਜਿਹੜਾ ਵੱਡਾ ਅੜਚਨ ਪਈ ਸੀ, ਉਹ ਇਹੀ ਡੀਸੀਐਫ ਇਹੀ ਪਰਮਜੀਤ ਸਿੰਘ ਮਾਲਵੇ ਦੀ ਨਲਾਇਕੀ ਕਰਕੇ ਹੋਈ ਸੀ। ਹੁਣ ਇਹਨਾਂ ਦਾ ਬਕਾਇਆ ਜਾਤ ਇੱਕ ਪੈਸਾ ਨਹੀਂ ਦਿੱਤਾ, ਚਾਰ ਪੰਜ ਮਹੀਨੇ ਤੋਂ ਉੱਪਰ ਹੋ ਗਏ ਇਹਨੂੰ ਰਿਟਾਇਰਮੈਂਟ ਹੋਈ ਨੂੰ, ਇੱਕ ਵੀ ਪੈਸਾ ਇਹਨਾਂ ਦੇ ਖਾਤੇ 'ਚ ਨਹੀਂ ਪਾਇਆ। ਦੇਖੋ, ਸਰਕਾਰ ਨੇ ਤਰਸ ਦੇ ਆਧਾਰ 'ਚ ਨੇਤਰਹੀਣਾਂ ਦਾ ਕੋਟਾ ਹੁੰਦਾ, ਇਹਨਾਂ ਨਾਲ ਵੀ ਜ਼ੁਲਮ ਕੀਤਾ ਜਾ ਰਿਹਾ, ਲੋਕ ਤਰਸ ਕਰਦੇ ਇਹਨਾਂ ਤੇ। ਸੋ ਮੈਂ ਇਸ ਮੰਚ ਤੋਂ ਮੈਂ ਬੇਨਤੀ ਕਰਦਾ, ਜੇ ਸਾਡੀਆਂ ਮੰਗਾਂ ਅਸੀਂ ਚਾਹੁੰਦੇ ਹਾਂ ਇਹ ਡੀਸੀਐਫਏ ਦੀ ਇੱਥੋਂ ਬਦਲੀ ਕੀਤੀ ਜਾਵੇ ਤਾਂ ਜੋ ਨਗਰ ਨਿਗਮ ਦਾ ਜਿਹੜਾ ਮਾਹੌਲ ਆ ਉਹ ਸੁਚਾਰੂ ਢੰਗ ਨਾਲ ਚੱਲ ਸਕੇ। ਜੇ ਇਹ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਇਸ ਇਸ ਸੰਘਰਸ਼ ਨੂੰ ਅਸੀਂ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ।
ਮਿਊਨਿਸਪਲ ਇੰਪਲਾਈਜ਼ ਫੈਡਰੇਸ਼ਨ ਨਗਰ ਨਿਗਮ ਮੋਗਾ ਵੱਲੋਂ, ਨਗਰ ਨਿਗਮ ਮੋਗਾ ਦੀਆਂ ਸਾਰੀਆਂ ਯੂਨੀਅਨਾਂ ਵੱਲੋਂ ਜਿਹੜਾ ਹੈਗਾ ਵਾ ਵਿਸ਼ਾਲ ਰੋਸ ਰੈਲੀਆਂ ਜਿਹੜੀਆਂ ਉਹ ਕੀਤੀ ਜਾ ਰਹੀਆਂ ਹੈਗੀਆਂ ਕਿ ਸਾਡੇ ਮੁਲਾਜ਼ਮਾਂ ਦੇ ਨਾਲ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈਗਾ ਵਾ ਉਹ ਪੀਐਫ ਨੂੰ ਲੈ ਕੇ, ਜਿਹੜਾ ਪੀਐਫ ਸਰਕਾਰ ਸਾਲ ਦੇ ਵਿੱਚ ਦੋ ਡੀਏ ਦਿੰਦੇ ਹੈਗੀ ਹੈ, ਦੋ ਡੀਏ ਦਾ ਜਿਹੜਾ ਏਰੀਅਰ ਹੁੰਦਾ ਵਾ ਉਹ ਸਾਡੇ ਕਿਸੇ ਵੀ ਕਰਮਚਾਰੀ ਦੇ ਖਾਤੇ ਦੇ ਵਿੱਚ ਉਹਦਾ ਬਕਾਇਆ ਜਿਹੜਾ ਉਹ ਜਮ੍ਹਾਂ ਨਹੀਂ ਹੋਇਆ, ਜਿਹਦੇ ਰੋਸ ਵਜੋਂ ਸਾਨੂੰ ਜਿਹੜਾ ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪਿਆ। ਇਸ ਸੰਬੰਧੀ ਅਸੀਂ ਜਿਹੜਾ ਹੈਗਾ ਵਾ ਨਗਰ ਨਿਗਮ ਮੋਗਾ ਦੇ ਜਿਹੜੇ ਕਮਿਸ਼ਨਰ ਆ ਉਹਨਾਂ ਨੂੰ ਵੀ ਲਿਖ ਕੇ ਦਿੱਤਾ ਤੇ ਛੱਬੀ ਜਨਵਰੀ ਨੂੰ ਜਿਹੜਾ ਸਾਡੇ ਮਾਣਯੋਗ ਸਥਾਨਕ ਸਰਕਾਰਾਂ ਬਾਰੇ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਵੀ ਜਿਹੜਾ ਮੋਗੇ ਆਏ ਸੀ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਮਿਲੇ ਆ ਤੇ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਹੈਗਾ ਵਾ ਕਿ ਇਸ ਦੀ ਜਿਹੜੀ ਆ ਉੱਚ ਪੱਧਰੀ ਜਿਹੜੀ ਆ ਉਹ ਜਾਂਚ ਕਰਵਾਈ ਜਾਵੇਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਪ੍ਰੈਸ ਰਾਹੀਂ ਕਿ ਦੇਖੋ, ਚਾਲੀ ਚਾਲੀ ਸਾਲ ਸਫਾਈ ਕਰਮਚਾਰੀ, ਸੀਵਰਮੈਨ ਕਰਮਚਾਰੀ ਜਾਂ ਹੋਰ ਕਰਮਚਾਰੀ ਆਪਣੀਆਂ ਸੇਵਾਵਾਂ ਮਹਿਕਮੇ ਨੂੰ ਦਿੰਦੇ ਹੈਗੇ ਆ ਤੇ ਉਸ ਤੋਂ ਬਾਵਜੂਦ ਵੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਦੀ ਤਨਖਾਹ ਵਿੱਚੋਂ ਹੀ ਕੱਟੇ ਹੋਏ ਪੈਸੇ ਜਿਹੜਾ ਹੈਗੇ ਉਹਨਾਂ ਦੇ ਪੀਐਫ ਦੇ ਖਾਤਿਆਂ ਵਿੱਚ ਜਿਹੜਾ ਜਮ੍ਹਾਂ ਨਹੀਂ ਕਰਵਾਏ ਗਏ, ਜਿਹਦਾ ਸਾਨੂੰ ਬੜਾ ਰੋਸ ਹੈਗਾ ਵਾ। ਇਸ ਸੰਬੰਧੀ ਅਸੀਂ ਜਿਹੜਾ ਸੰਘਰਸ਼ ਦਾ ਜਿਹੜਾ ਐਲਾਨ ਕੀਤਾ ਵਾ।
ਟੋਟਲ ਕਿੰਨੇ EMPLOYEE ਹੋਣਗੇ ਜਿਨ੍ਹਾਂ ਦੇ ਖਾਤੇ 'ਚ ਪੈਸੇ ਨਹੀਂ ਗਏ?
ਦੇਖੋ ਜੀ, ਸਾਡੇ ਚਾਰ ਸੌ ਦੇ ਕਰੀਬ ਤਾਂ ਕਰਮਚਾਰੀ ਰਿਟਾਇਰ ਹੋ ਗਏ ਆ, ਸੇਵਾ ਮੁਕਤ ਹੋ ਗਏ ਆ, ਤੇ ਮੌਜੂਦਾ ਜਿਹੜੇ ਸਾਡੇ ਆ ਸਾਢੇ ਚਾਰ ਸੌ ਸਫਾਈ ਕਰਮਚਾਰੀ, ਸੀਵਰਮੈਨ ਕਰਮਚਾਰੀ, ਯਾਨੀ ਕਿ ਛੇ ਸੱਤ ਸੌ ਦੇ ਕਰੀਬ ਜਿਹੜੇ ਮੌਜੂਦਾ ਕਰਮਚਾਰੀ ਸਾਡੇ ਕੰਮ ਕਰ ਰਹੇ ਆ, ਜਿਨ੍ਹਾਂ ਦੇ ਪੀਐਫ ਖਾਤਿਆਂ ਦੇ ਵਿੱਚ ਜਿਹੜਾ ਵਾ ਡੀਏ ਦਾ ਏਰੀਅਰ ਹੁੰਦਾ ਵਾ ਬਕਾਇਆ, ਉਹ ਜਮ੍ਹਾਂ ਨਹੀਂ ਹੋਇਆ।
ਕਿੰਨੀ ਅਮਾਉਂਟ ਬਚ ਜਾਂਦੀ ਹੈਗੀ ਹੈ?
ਅਮਾਉਂਟ ਜੀ ਦੇਖੋ, ਜੇ ਇਸ ਘਪਲੇ ਦੀ ਜਿਹੜੀ ਆ ਜਾਂਚ ਹੋਵੇ ਤੇ ਸਾਹਮਣੇ ਆਊਗਾ ਜੀ। ਦੇਖੋ ਵੀ ਜਿੰਨੇ ਵੀ ਪੈਸੇ ਬਣਦੇ ਹੋਏ ਉਹ ਤਾਂ ਦੇਣੇ ਪੈਣੇ ਆ ਜੀ ਇਹਨਾਂ ਨੂੰ ਵਿਦ ਪੈਨਲਟੀ ਵਿਆਜ। ਜੇ ਸਾਡੇ ਹੱਕ ਜੇ ਸਾਡੇ ਹੱਕ ਹਲਾਲ ਦੀ ਕਮਾਈ ਨੂੰ ਨਾ ਇਹਨਾਂ ਨੇ ਸਾਡੇ ਖਾਤਿਆਂ ਦੇ ਵਿੱਚ ਪਾਇਆ ਤੇ ਅਸੀਂ ਜਿਹੜਾ ਇਹ ਸੰਘਰਸ਼ ਆ ਉਹ ਹੋਰ ਤੇਜ਼ ਕਰਾਂਗੇ। ਇਹਦੀ ਜਿਹੜੀ ਸਾਰੀ ਜ਼ਿੰਮੇਵਾਰੀ ਆ ਉਹ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਵੇਗੀ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਵੀ ਲਿਖ ਕੇ ਦੇ ਚੁੱਕੇ ਆ ਤੇ ਸਰਕਾਰ ਨੂੰ ਵੀ ਲਿਖ ਕੇ ਦੇ ਚੁੱਕੇ ਆ।
ਕਿੰਨੇ ਦਿਨ ਤੇ ਤੁਹਾਡਾ ਰੋਸ ਪ੍ਰਦਰਸ਼ਨ ਚੱਲ ਰਿਹਾ ਤੇ ਕਿੰਨੇ ਦਿਨ ਚੱਲੂਗਾ ਜੀ?
ਦੇਖੋ ਜੀ, ਅੱਜ ਜਿਹੜਾ ਸਾਡੀ ਰੈਲੀ ਆ, ਰੋਸ ਰੈਲੀ ਆ, ਇਹਦਾ ਅੱਜ ਤੀਜਾ ਦਿਨ ਹੈਗਾ ਜੀ। ਠੀਕ ਆ ਜੀ, ਹਾਲੇ ਅਸੀਂ ਰੈਲੀਆਂ ਕਰ ਰਹੇ ਹੈਗੇ ਆ। ਜੇ ਸਾਡੀ ਕੋਈ ਸੁਣਵਾਈ ਨਾ ਹੋਈ ਤੇ ਅਸੀਂ ਪੂਰਨ ਤੌਰ ਤੇ ਜਿਹੜਾ ਕੰਮਕਾਰ ਆ ਉਹ ਬੰਦ ਕਰ ਦਿਆਂਗੇ, ਕਿਉਂਕਿ ਅਸੀਂ ਪਹਿਲਾਂ ਵੀ ਸਰਕਾਰ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ, ਪ੍ਰਸ਼ਾਸਨ ਨੂੰ ਵੀ ਲਿਖ ਲਿਖ ਕੇ ਦੇ ਚੁੱਕੇ ਹਾਂ।
ਜੇ ਆਪਾਂ ਗੱਲ ਕਰੀਏ ਇੱਕ ਕਰਮਚਾਰੀ ਤੇ ਇੱਕ ਕਰਮਚਾਰੀ ਦਾ ਅਪਰੋਕਸੀਮੇਟਲੀ ਕਿੰਨਾ ਕੁ ਪੀਐਫ ਬਣਦਾ ਹੈਗਾ, ਨਹੀਂ ਜਮ੍ਹਾਂ ਹੋਇਆ?
ਦੇਖੋ ਜੀ, ਇਹ ਅਮਾਉਂਟ ਬਾਰੇ ਜਿਹੜਾ ਹੈਗਾ ਵਾ ਮੈਂ ਤੁਹਾਨੂੰ ਇਹਦੇ ਬਾਰੇ ਜਿਹੜਾ ਹੈਗਾ ਮੈਂ ਨਹੀਂ ਦੱਸ ਸਕਦਾ ਹੈਗਾ ਵਾ। ਇਹ ਤਾਂ ਹੁਣ ਜਦੋਂ ਜਾਂਚ ਹੋਊਗੀ, ਜਾਂਚ ਦੇ ਵਿੱਚ ਹੀ ਸਾਹਮਣੇ ਆਊਗਾ ਕਿ ਸਰਕਾਰ ਨੇ ਕਿੰਨਾ ਪਰਸੈਂਟ ਜਿਹੜਾ ਹੈਗਾ ਵਾ ਡੀਏ ਦੀਆਂ ਕਿਸ਼ਤਾਂ ਕਿੰਨੇ ਕਿੰਨੇ ਪਰਸੈਂਟ ਸਮੇਂ-ਸਮੇਂ ਤੇ ਜਾਰੀ ਕਰਦੀ ਰਹੀਆਂ ਔਰ ਕਿੰਨੇ ਕਿੰਨੇ ਮਹੀਨੇ ਦਾ ਉਹਦਾ ਏਰੀਅਰ ਆ ਜਿਹੜਾ ਉਹ ਬਣਦਾ ਰਿਹਾ ਵਾ।
ਸ਼ੁਰੂ ਤੋਂ ਨਹੀਂ ਜਮ੍ਹਾਂ ਹੋਇਆ ਜਾਂ ਹੁਣ ਨਹੀਂ?
ਦੇਖੋ ਜੀ, ਚਾਲੀ ਚਾਲੀ ਸਾਲ ਕਰਮਚਾਰੀ ਜਿਹੜੇ ਉਹ ਰਿਟਾਇਰ ਹੋ ਕੇ, ਚਾਲੀ ਸਾਲ ਨੌਕਰੀ ਕਰਕੇ, ਪੈਂਤੀ ਸਾਲ ਨੌਕਰੀ ਕਰਕੇ ਸੇਵਾ ਮੁਕਤ ਹੋ ਗਏ, ਲੇਕਿਨ ਉਹਨਾਂ ਦੇ ਹਲੇ ਤੱਕ ਵੀ ਜਿਹੜਾ ਹੈਗਾ ਡੀਏ ਦਾ ਏਰੀਅਰ ਆ ਉਹ ਜਮ੍ਹਾਂ ਨਹੀਂ ਹੋਇਆ। ਔਰ ਇੱਕ ਇੱਕ ਚਾਰ ਤੋਂ ਬਾਅਦ ਜਿਹੜੇ ਕਰਮਚਾਰੀ ਭਰਤੀ ਹੋਏ ਆ ਉਹਨਾਂ ਦਾ ਜਿਹੜਾ ਪੈਸਾ ਵਾ ਉਹਨਾਂ ਦੇ ਪ੍ਰਾਨ ਨੰਬਰ ਹੀ ਨਹੀਂ ਇਸ਼ੂ ਕਰਾਏ। ਦੇਖੋ ਕਿੱਡੀ ਵੱਡੀ ਜਿਹੜੀ ਆ ਇਹਨਾਂ ਦੀ ਜਿਹੜੀ ਆ ਉਹ ਨਲਾਇਕੀ ਸਾਹਮਣੇ ਆ ਰਹੀ ਆ ਕਿ ਉਹਨਾਂ ਦੇ ਪ੍ਰਾਨ ਨੰਬਰ ਹੀ ਨਹੀਂ ਇਸ਼ੂ ਕਰਾਏ ਔਰ ਨਾ ਹੀ ਉਹਨਾਂ ਦੇ ਖਾਤਿਆਂ ਵਿੱਚ ਅਜੇ ਤੱਕ ਪੈਸੇ ਜਿਹੜੇ ਹੈਗੇ ਆ ਗਏ ਹੈਗੇ ਆ ਜੀ।
ਫੈਡਰੇਸ਼ਨ ਦਾ ਧਰਨਾ ਇਹ ਇਕੱਲਾ ਮੋਗੇ ਦਾ ਹੀ ਹੈ, ਪੂਰੇ ਪੰਜਾਬ 'ਚ ਚੱਲ ਰਿਹਾ?
ਦੇਖੋ ਜੀ, ਫਿਲਹਾਲ ਤਾਂ ਅਸੀਂ ਜਿਹੜਾ ਹੈਗਾ ਵਾ ਮੋਗੇ ਤੋਂ ਹੀ ਜਿਹੜਾ ਹੈਗਾ ਸ਼ੁਰੂ ਕੀਤਾ ਇਹ, ਬਾਕੀ ਪੰਜਾਬ ਦੇ ਆਗੂਆਂ ਨਾਲ ਸਾਡੀ ਗੱਲ ਹੋ ਗਈ ਇਸ ਸਬੰਧ 'ਚ। ਜੇ ਸਾਡੀ ਕੋਈ ਸੁਣਵਾਈ ਨਾ ਹੋਈ ਤੇ ਇਹ ਸੰਘਰਸ਼ ਜਿਹੜਾ ਹੈਗਾ ਵਾ ਪੰਜਾਬ ਪੱਧਰ ਤੇ ਜਾਊਗਾ।
ਹੁਣ ਕੰਮ ਚੱਲ ਰਿਹਾ ਕਿ ਬੰਦ ਹੈ ਜੀ ਇਸ ਵੇਲੇ?
ਦੇਖੋ ਜੀ, ਕੰਮ ਤਾਂ ਸਾਡਾ ਚੱਲ ਰਿਹਾ ਹੈਗਾ ਵਾ, ਕਿਉਂਕਿ ਅਸੀਂ ਰੋਸ ਰੈਲੀਆਂ ਫਿਲਹਾਲ ਤਾਂ ਕੱਲੀਆਂ ਰੈਲੀਆਂ ਕਰ ਰਹੇ ਹੈਗੇ ਆ, ਰੋਸ ਰੈਲੀਆਂ ਕਰ ਰਹੇ ਹਾਂ, ਆਪਣਾ ਪ੍ਰਦਰਸ਼ਨ ਕਰ ਰਹੇ ਹਾਂ। ਜੇਕਰ ਸਾਡੀ ਕੋਈ ਸੁਣਵਾਈ ਨਾ ਹੋਈ ਤਾਂ ਫਿਰ ਅਸੀਂ ਹੜਤਾਲ ਵੀ ਕਰਾਂਗੇ ਜੀ।